ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਫਰਵਰੀ ਦਾ ਟਾਈਮ ਆ ਗਿਆ ਜੀ ਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਗੁੱਟੀ ਦੁਆਰਾ ਅਮਰੂਦ ਦਾ ਪੌਦਾ ਤਿਆਰ ਕਰਨਾ। ਇਸ ਰੁੱਤ ਜਦੋਂ ਬੂਟੇ ਫੁੱਟਦੇ ਆ ਉਦੋਂ ਤੇ ਸਾਉਣ ਭਾਦੋਂ ਦੇ ਮਹੀਨੇ ਜਿਹੜੇ ਬੂਟੇ ਆ ਗੁੱਟੀ ਨਾਲ ਤਿਆਰ ਕੀਤੇ ਜਾ ਸਕਦੇ ਆ। ਜਿਵੇਂ ਪੁਰਾਣੇ ਸਮਿਆਂ 'ਚ ਆਪਣੇ ਬਜ਼ੁਰਗ ਦਾਬ ਲਾਉਂਦੇ ਹੁੰਦੇ ਸੀ, ਉਹੀ ਪ੍ਰੋਸੈਸ ਹੈ। ਹੁਣ ਇਹਨੂੰ ਗੁੱਟੀ ਬੰਨ੍ਹਣਾ ਕਹਿ ਦਿੰਦੇ ਆ। ਠੀਕ ਹੈ ਜੀ। ਉਹ ਡਾਣਾ ਫੜ ਕੇ ਥੱਲੇ ਨੱਪ ਦਿੰਦੇ ਸੀਗੇ, ਜੜ੍ਹਾਂ ਕੱਢਿਆ ਹੁੰਦੀਆਂ ਸੀ, ਪਿੱਛੋਂ ਕੱਟ ਕੇ ਤੇ ਬੂਟਾ ਤਿਆਰ ਹੋ ਜਾਂਦਾ ਸੀ। ਉਹੀ ਪ੍ਰੋਸੈਸ ਇਹ ਹੈ। ਇਲਾਹਾਬਾਦੀ ਅਮਰੂਦ ਹੈ। ਇਲਾਹਾਬਾਦੀ ਅਮਰੂਦ ਤੁਹਾਨੂੰ ਗੁੱਟੀ ਨਾਲ ਤਿਆਰ ਕਰਨਾ ਦੱਸਾਂਗੇ ਜੀ। ਇਸ ਤਰ੍ਹਾਂ ਦੀ ਪੱਕੀ ਡਾਹਣੀ ਲੈ ਲੈਣੀ ਹੈ ਤੇ ਡਾਹਣੀ ਦੇ ਚਾਰ ਚੁਫੇਰੇ ਇਸ ਤਰੀਕੇ ਨਾਲ ਕੱਟ ਲਾਉਣਾ ਹੈ। ਚਾਰ ਚੁਫੇਰੇ ਵੀ ਜਿਹੜਾ ਉਤਲਾ ਸੱਕ ਹੈ ਇਹਦਾ ਕੱਟਿਆ ਜਾਵੇ। ਠੀਕ ਹੈ ਜੀ। 1 ਇੰਚ।